ਉਥੇ ਇੱਕ ਬੇਨਤੀ ਮੈਂ ਕਰਨੀ ਚਾਹੁੰਨਾ ਆ ਪਿਛਲੇ ਅਸੀਂ ਬਾਹਰਲੇ ਮੁਲਕ ਗਏ ਸੀ ਫਿਰ ਕੋਈ ਬੋਲਣ ਵਾਲੇ ਕੈਮਰੇ ਵਾਲੇ ਨੇ ਬੋਲਿਆ ਅਸਾਂ ਉਹਦੇ ਬਾਰੇ ਕੋਈ ਉੱਤਰ ਨਹੀਂ ਦਿੱਤਾ ਕਿਉਂ ਨਹੀਂ ਉੱਤਰ ਦਿੱਤਾ ਵੀ ਇਹਦਾ ਉੱਤਰ ਅਸੀਂ ਦੇ ਚੁੱਕੇ ਹਾਂ ਹੁਣ ਫਿਰ ਸਪਸ਼ਟ ਕਰਦੇ ਹਾਂ ਭਾਈ ਸੁਰਸਿੰਘ ਦੇ ਵਿੱਚ ਜਿਹੜੀ ਜ਼ਮੀਨ ਆਪਾਂ ਨੇ ਆ ਨਾ ਵੀ ਮਹਾਰਾਜ ਨੇ ਮਹਿਲਾ ਦੇ ਨਾਲ ਜਿਹੜੀ ਜ਼ਮੀਨ ਦਿੱਤੀ ਕੋਈ ਹਜ਼ਾਰ ਵਿਗਾਹ ਕਹਿੰਦਾ ਉਹ ਜਿਹੜੀ ਜ਼ਮੀਨ ਆ ਉਹ ਬਾਬਾ ਜੀ ਦੇ ਪਰਿਵਾਰ ਦੇ ਵਿੱਚ ਵੰਡੀ ਦੀ ਵੰਡੀ ਦੀ ਵੰਡੀ ਦੀ ਕਿਉਂਕਿ ਬਾਬਾ ਬਿਧੀ ਚੰਦ ਜੀ ਦੇ ਜਿਹੜੀ ਭਾਈ ਗਿਆ ਦੀ ਪਤਨੀ ਆ ਇਹ ਬਾਬਾ ਜੀ ਦੇ ਪਰਿਵਾਰ ਦੀ ਆ ਉਹਦੇ ਵਿੱਚ ਹੁਣ ਜਿਹੜੀ ਜ਼ਮੀਨ ਆ ਉਹ ਰਹਿ ਗਈ ਆ ਕੋਈ 18-20 ਕਿੱਲੇ ਜਿਹੜੀ ਇਹੋ ਵੇਲੇ ਜ਼ਮੀਨ ਬਾਬਾ ਜੀ ਦੇ ਕੋਲ ਉਹ 18-20 ਕਿੱਲੇ ਜ਼ਮੀਨ ਆ ਹੁਣ ਉਹ ਤੇ ਉਹਦੇ ਵਿੱਚ ਜਿਹੜੀ ਆ ਗਾਂ ਉਹ ਜਿਤਨਾ ਸਾਡੇ ਪਰਿਵਾਰਾਂ ਨੂੰ ਉਹ ਜਿੰਨੀ-ਜਿੰਨੀ ਆਉਣੀ ਆ ਉਨੀ-ਉਨੀ ਆਉਣੀ ਆ ਉਹ 18 ਹੋ ਗਈ 20 ਹੋ ਗਈ ਉਹਦਾ 9 ਕਿੱਲੇ ਜਾਂ 10 ਕਿੱਲੇ ਉਹ ਦੋਵਾਂ ਨੂੰ ਆਉਣੇ ਆ। ਬਾਕੀ ਦੀ ਜੋ ਕੁਛ ਵੀ ਆ ਉਹ ਗੁਰੂ ਘਰ ਦੀ ਕੋਈ ਜ਼ਮੀਨ ਕੋਈ ਅਰਦਾਸ ਹੋਈਆਂ ਉਹ ਗੁਰੂ ਘਰ ਦੀ ਚੀਜ਼ ਆ। ਬਾਬਾ ਸੋਹਣ ਸਿੰਘ ਸਾਹਿਬ ਜੀ ਤੋਂ ਪਹਿਲਾਂ ਹੋਰ ਕੋਈ ਪੜਾ ਨਹੀਂ। ਕੋਈ ਜ਼ਮੀਨ ਆਪਣੀ ਜ਼ਮੀਨ ਤੋਂ ਬਿਨਾ ਹੋਰ ਕੋਈ ਨਹੀਂ ਸੀ ਜਦੋਂ ਤੋਂ ਬਾਬਾ ਜੀ ਗੁਰੂ ਮਹਾਰਾਜ ਦੇ ਬਖਸ਼ਿਸ਼ ਨਿਸ਼ਾਨ ਨਗਾਰੇ ਲੈ ਕੇ ਤੁਰਿਆ ਉਦੋਂ ਤੋਂ ਅਸਥਾਨ ਪੜਾ ਚੌਣੀਆਂ ਉਹ ਦਲਪੰਥ ਦੀਆਂ ਬਣਦੀਆਂ ਗਈਆਂ ਤੇ ਗੁਰੂ ਖਾਲਸੇ ਦੀਆਂ ਨੇ ਗੁਰੂ ਪੰਥ ਦੀ ਹੈ ਉਹ ਸੰਪਰਦਾਇੀ ਚੀਜ਼ ਹੈ ਹੁਣ ਇਹਦੇ ਵਿੱਚ ਜੇ ਕੋਈ ਤੁਸੀਂ ਦੱਸੋ ਵੀ ਇਹਦੇ ਵਿੱਚ ਕੀ ਵੰਡ ਹੈ ਖੈਰ ਜੇ ਕੋਈ ਕਿਤੇ ਵੀ ਇਹ ਆਪਦੀ ਸਮਝ ਤੇ ਆ ਨਾ ਸਾਡੇ ਸਤਿਕਾਰਯੋਗ ਸਾਡੇ ਭਾਈ ਸਾਹਿਬ ਨੇ ਸਾਡੇ ਮਾਨਯੋਗ ਮੇਰੇ ਮਾਤਾ ਜੀ ਆ ਮੈਂ ਅੱਜ ਨੇ ਅੱਗੇ ਮਾਤਾ ਜੀ ਦੇ ਦਰਸ਼ਨ ਕਰਨ ਗਿਆ ਕਰਨ ਗਿਆ ਪਹਿਲਾਂ ਵੀ ਮੈਂ ਮਾਤਾ ਜੀ ਜੋ ਮੈਨੂੰ ਕਹਿਣਾ ਮੈਨੂੰ ਕਹਿ ਦਿਓ ਜੋ ਇਹਨਾਂ ਨੂੰ ਕਹਿਣਾ ਇਹਨਾਂ ਨੂੰ ਕਹਿ ਦਿਓ ਤੇ ਅਸੀਂ ਤੇ ਕੋਈ ਬੰਨਣ ਦੇ ਖਿਆਲ ਵਿੱਚ ਨਹੀਂ ਕਿਸੇ ਚੀਜ਼ ਨੂੰ ਖੈਰ ਜੇ ਇਹਨਾਂ ਦੇ ਕੋਈ ਵੀ ਚੀਜ਼ ਮੈਂ ਪਹਿਲਾਂ ਵੀ ਇਹ ਗੱਲ ਬੋਲ ਚੁੱਕਾ ਫਿਰ ਵੀ ਸਪਸ਼ਟ ਕਰਦੇ ਆ ਜਿੱਥੇ ਵੀ ਇਹਨਾਂ ਦੀ ਕੋਈ ਚੀਜ਼ ਪੈਲੀ ਜਿੰਨੀ ਵੀ ਇਹਨਾਂ ਦੀ ਬਣਦੀ ਆ ਅਸੀਂ ਨਹੀਂ ਡਕਿਆ ਨਹੀਂ ਡਕਿਆ ਮੈਂ ਕਿਹਾ ਵੀ ਪਹਿਲਾਂ ਵੀ ਅਜਤੋਂ 10 ਸਾਲ ਹੋ ਗਏ ਕਹਿੰਦੇ ਆਨੂੰ ਇਹ ਨਹੀਂ ਵੀ ਅਸੀਂ ਕਿਸੇ ਬੰਦੇ ਦੇ ਬੋਲਣ ਤੇ ਕਹਿਨੇ ਨਾ ਜਿੱਥੇ ਵੀ ਕੋਈ ਚੀਜ਼ ਹੈਗੀ ਆ ਬਾਬਾ ਜੀ ਉਹ ਆਪਦੀ ਪਿਆਲੀ ਭਾਉ ਜਾ ਕੇ ਮੈਂ ਕਿਹਾ ਮੈਨੂੰ ਨਹੀਂ ਨਾਲ ਲੈਣ ਦੀ ਲੋੜ ਹੁਣ ਜਦੋਂ ਫਿਰ ਮਾਤਾ ਉਹਨਾਂ ਦਾ ਪਤਾ ਲੈਣ ਗਏ ਉਹ ਦਿਨ ਫਿਰ ਬੇਨਤੀ ਕੀਤੀ ਮਾਤਾ ਜੀ ਕੋਈ ਹੁਕਮ ਕਰੋ ਕੋਈ ਸੇਵਾ ਦੱਸੋ ਕੋਈ ਹੁਕਮ ਕਰੋ ਕੋਈ ਬਚਨ ਨਹੀਂ ਕੀਤਾ ਉਹਨਾ ਫਿਰ ਮੈਂ ਇਹ ਬੇਨਤੀ ਇਹ ਕੀਤੀ ਭਈ ਆ ਪਟਵਾਰੀ ਮੈਂ ਨਾਲ ਹੀ ਲੈ ਕੇ ਗਿਆ ਹਾਂ ਮੈਂ ਕਿਹਾ ਜੀ ਆਹ ਸਾਹਮਣੇ ਪਟਵਾਰੀ ਖਲੋਤਾ ਡਾਕਟਰ ਹੀਰਾ ਹਾਂ ਜੀ ਮੈਂ ਕਿਹਾ ਡਾਕਟਰ ਹੀਰਾ ਹਾਂ ਵੀ ਆਪਣੇ ਸਰਸਿੰਘ ਵਾਲਾ ਖਲੋਤਾ ਜਿੰਨੂ ਮਰਜ਼ੀ ਨਾਲ ਲੈ ਲੋ ਪਟਵਾਰੀ ਤੇ ਸਾਝਾ ਬੰਦਾ ਨਾ ਜਿੱਥੇ ਵੀ ਹੈਗੀ ਐ ਪੈੜੀ ਵਾਹ ਲੋ ਫਿਰ ਇਹ ਗੱਲ ਕਹੀ ਵੀ ਸੀ ਕਿਸੇ ਦੇ ਬੋਲਣ ਤੇ ਨਹੀਂ ਬੋਲ ਰਹਾ ਅਸੀਂ 10 ਸਾਲ ਹੋ ਗਿਆ ਇਹ ਬੇਨਤੀ ਕਰ ਦਿੱਤੀ। ਬਾਰ-ਬਾਰ ਬੋਲਿਏ ਨਹੀਂ ਚੰਗੇ ਲੱਗਦਾ। ਇਹ ਵੀ ਬੇਨਤੀ ਕਰਦੇ ਆਂ ਭਾਈ ਜਿਹੜੀ 10 ਕਿੱਲੇ ਜਾਂ 9 ਕਿੱਲੇ ਸਾਡੇ ਪਰਿਵਾਰ ਨੂੰ ਆਉਂਦੀ ਆ। ਉਹ ਉਹਨਾਂ ਨੂੰ ਦੇ ਦਿਓ। ਉਹ ਵੀ ਆਪਜੀ ਵਾਹਨੇ ਉਹ ਨਹੀਂ ਵਾਹਦੇ। ਹੋਰ ਕੋਈ ਚੀਜ਼ ਗੁਰੂ ਘਰ ਦੀ ਪਿਆਲੀ ਵਿੱਚੋਂ ਅਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਨਹੀਂ ਦੇਣੀ। ਕਿਉਂਕਿ ਜਿੰਨੀ ਉਹ ਪੈਲੀ ਆਪਦੀ ਬਣਾਉਂਦੇ ਐ ਨਹੀਂ ਪੈਲੀ ਸਰਸੰਗ ਚ ਹੈ ਹੀ ਨਹੀਂ। ਆਸੇ-ਆਸੇ ਵੀ ਜੇ ਵੇਖ ਲਈਏ ਤੇ ਜੇ ਦੋਵੇਂ ਧਿਰਾਂ ਹੀ ਆਪਣੀ ਆਪਣੀ ਪੈਲੀ ਵੇਖ ਲੈਣ ਨੇ ਨਹੀਂ ਨਹੀਂ। ਤੇ ਫਿਰ ਰਹਿ ਕੀ ਜਾਊਗਾ ਗੁਰੂ ਕਰਨੀ ਦੀ। ਇਸ ਕਰਕੇ ਜਿਹੜੀ ਪੈਲੀ ਸਾਡੇ ਪਰਿਵਾਰ ਵਾਲਿਆਂ ਨੂੰ ਆਉਂਦੀ ਐ 9 ਕਿੱਲੇ ਆਉਂਦੀ ਐ 10 ਕਿੱਲੇ ਆਉਂਦੀ ਉਹਨਾਂ ਨੂੰ ਦੇ ਦਿਓ। ਉਹ ਵੀ ਆਪਜੀ ਵਾਹੁੰਦੇ ਜੇ ਉਹ ਵੀ ਤੁਹਾਡੀ ਖੁਸ਼ੀ ਆ। ਤੇ ਬਾਕੀ ਜਿੱਥੇ ਵੀ ਤੁਹਾਡੀ ਪਿਆਰੀ ਬਣਦੀ ਆ ਜੀ ਉਹ ਆਪਣੀ ਪਿਆਰੀ ਵਾ ਲੋ ਮੈਂ ਇਹ ਕਿਸੇ মিডিਆ ਵਿੱਚ ਨਹੀਂ ਬੋਲਦਾ ਇਸ ਗੱਲ ਨੂੰ ਸੰਗਤ ਜਿਹੜੀ ਐ ਇਹ ਸੰਗਤ ਸੰਗਤ ਦੇ ਨਾਲ ਕੋਈ ਦੁੱਖ ਸੁੱਖ ਹੋਵੇ ਤੇ ਉਹ ਸਾਂਝਾ ਕਰਦੇ ਆ ਗੁਰੂ ਚਰਨਾ ਵਿੱਚ ਬੋਲਿਏ ਸੱਚ ਧਰਮ ਝੂਠ ਨਾ ਬੋਲਿਏ ਤੇ ਮੇਰੇ ਸੁਭਾਅ ਦਾ ਤੇ ਇਹਨਾਂ ਨੂੰ ਅੱਗੇ ਪਤਾ ਵੀ ਅਸੀਂ ਪਿਆਗ ਹੀ ਰੱਖਿਆ ਅਸੀਂ ਕਿਸੇ ਗੱਲ ਦੀ ਪਕੜ ਨਹੀਂ ਰੱਖੀ ਮੇਰੀ ਮੇਰੀ ਨਹੀਂ ਮੈਂ ਜਾਣਦਾ ਜਿੱਥੇ ਵੀ ਕਿਤੇ ਗੁਰੂ ਘਰ ਦੀ ਆ ਉਹ ਗੁਰੂ ਘਰ ਦੀ ਆ ਜਿੱਥੇ ਤੁਸੀਂ ਆਪਦੀ ਸਮਝ ਜੇ ਰਹੇ ਉਹ ਤੁਹਾਡੀ ਭਾਵੇਂ 100 ਕਿੱਲਾ ਤੇ ਭਾਵੇਂ 100 ਤੋਂ ਵੱਧ ਆਏ ਗਲ ਮੈਨੂੰ ਨਹੀਂ ਪਤਾ ਜਿੱਥੇ ਵੀ ਹੈਗੀ ਆ ਉਹ ਆਪਦੀ ਜ਼ਮੀਨ ਵਾਹੋ ਬਾਕੀ ਕੋਈ ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਸਾਡਾ ਕੋਈ ਨਾ ਕਿਸੇ ਨਾਲ ਕੋਈ ਰੰਜਸਿਆ ਨਾ ਕਿਸੇ ਨਾਲ ਕੋਈ ਜਥੇਬੰਦੀ ਜਿਹੜੀ ਹੁੰਦੀ ਆ ਜਥੇਬੰਦੀ ਦਾ ਜਿਹੜਾ ਢਾਂਚਾ ਹੁੰਦਾ ਵਾ ਉਹਨੂੰ ਸੰਭਾਲ ਕੇ ਰੱਖਣਾ ਉਹਦੇ ਵਿੱਚ ਵਿਗੜ ਨਹੀਂ ਪੈਣ ਦੇਣਾ ਇਹ ਸਾਰੇ ਜਥੇਬੰਦੀ ਹੋਇਆਂ ਦੇ ਜਿੰਨੇ ਸੰਗੀ ਸਾਥੀ ਹੁੰਦੇ ਸਾਰਿਆਂ ਦਾ ਫਰਜ਼ ਹੁੰਦਾ ਕਿਉਂਕਿ ਬਾਬਾ ਜੀ ਨੇ ਜਦੋਂ ਫੈਸਲਾ ਕੀਤਾ ਨਾ ਬਾਬਾ ਸੋਹਣ ਸਿੰਘ ਸਾਹਿਬ ਦੀ ਸੱਚਖੰਡ ਚਲੇਗਾ ਤੇ ਸਾਡੇ ਤਾਇਆ ਜੀ ਦੇ ਪਚੰਗੀ ਬਾਬਾ ਸਦਨਾਮ ਸਿੰਘ ਜੀ ਹੋਰ ਇਹਨਾਂ ਨੇ ਕਿਹਾ ਵੀ ਸਾਨੂੰ ਵੀ ਕੋਈ ਚਾਹੀਦਾ ਉਸ ਵੇਲੇ ਫਿਰ ਬਾਬਾ ਜੀ ਨੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਕੋਲ ਬਿਠਾ ਕੇ ਇੱਥੇ ਮੈਨੂੰ ਸਾਰੀ ਸੰਭਾਲਿਆ ਬਾਬਾ ਜੀ ਨੇ ਕਿਹਾ ਸੀ ਵੀ ਗੁਰੂ ਘਰ ਦੀ ਚੀਜ਼ ਨਹੀਂ ਹੀ ਕਮੰਡ ਸਕਦੇ ਬੈਲੀ ਅਗੇ ਬਿਨੇ ਵੱਧ ਦੇਣੀ ਦੇ ਦਿਓ ਜੋ ਬਚਨ ਉਹ ਵੇਲੇ ਹੋਇਆ ਨਾ ਮੇਰੇ ਕੰਨਾਂ ਵਿੱਚ ਉਹ ਬਚਨ ਗੂੰਜਦੇ ਆ ਤੇ ਅੱਖਾਂ ਨਾਲ ਵੀ ਸੁਣਿਆ ਵੇਖਿਆ ਕੰਨਾਂ ਨਾਲ ਸੁਣਿਆ ਬਾਬਾ ਜੀ ਨੇ ਇੱਥੋਂ ਤਾਂ ਹੀ ਬਚਨ ਕੀਤਾ ਸੀ ਜਦੋਂ ਉਹ ਕਹਿੰਦੇ ਨਾ ਜੀ ਸਾਨੂੰ ਹੋਰ ਕੋਈ ਹੋਰ ਦਿਓ ਤੇ ਬਾਬਾ ਦਾਸ ਸਿੰਘ ਜੀ ਨੇ ਬਚਨ ਕੀਤਾ ਸੀ ਕਿ ਜੇ ਆਖੋ ਤੇ ਅਸੀਂ ਸੁਰਸੰਗੀ ਛੱਡ ਜਾਂਦੇ ਆ ਪਰ ਇਸ ਬੰਤਰ ਵਿੱਚ ਫਰਕ ਨਹੀਂ ਪੈਣ ਦੇਣਾ ਬੇ ਉਹ ਮਹਾਂਪੁਰਖਾਂ ਦਾ ਵਚਨ ਜਿਹੜਾ ਨਾ ਉਹ ਜੇ ਕਿਤੇ ਨਾ ਸੁਣਿਆ ਹੁੰਦਾ ਫਿਰ ਹੋ ਸਕਦਾ ਸੀ ਬੈਠ ਕੇ ਕੁਛ ਦਾ ਕੁਛ ਵੀ ਕਰ ਲੈਂਦੇ ਵੰਡ ਲੈਂਦੇ ਪਰ ਇਹ ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਮੈਂ ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਵੀ ਕਹਿੰਦਾ ਮੈਂ ਤੁਹਾਨੂੰ ਕੋਈ ਲਾ ਕੇ ਨਹੀਂ ਗੱਲ ਕਹਿੰਦਾ ਸੰਗਤ ਕੋਲੇ ਕਹਿਣਾ ਫਰਜ਼ ਮੇਰਾ ਬਣਦਾ ਸੀ ਵੀ ਬਾਬਾ ਜੀ ਉਹਨੇ ਤੇ ਬੋਲੇ ਕਿਉਂ ਨਹੀਂ ਕਈਆਂ ਨੇ ਮੈਨੂੰ ਕਿਹਾ ਬਾਹਰ ਵੀ ਆ ਇੱਕ ਕੋਈ ਬੋਲਦਾ ਬੋਲਦਾ ਮੈਂ ਕਿਹਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬੋਲਦਾ ਮੈਂ ਤੇ ਸੰਗਤ ਕੋਲੇ ਵਚਨ ਦਾ ਜਿਹੜਾ ਕੋਈ ਵਚਨ ਰੱਖਣਾ ਹੁੰਦਾ ਵਾ ਹੋਰ ਆਪਣੇ ਬੋਲਣ ਦਾ ਕੋਈ ਮਤਲਬ ਨਹੀਂ ਇਸ ਕਰਕੇ ਇਹ ਬੇਨਤੀ ਤਾਂ ਕੀਤੀ ਆ ਵੀ ਇਹਦੇ ਵਿੱਚ ਭਲੇਖਾ ਨਾ ਕਿਸੇ ਨੂੰ ਵੀ ਰਵੇ ਮਹਾਰਾਜ ਨੇ ਗੁਰੂ ਘਰ ਦੀਆਂ ਚੀਜ਼ਾਂ ਆਏ ਸਭ ਬੰਤਰ ਗੁਰੂ ਘਰ ਦੀ ਜੋ ਮਹਾਰਾਜ ਮਾਪੁਰਖਾਂ ਨੇ ਕਿੱਡੀਆਂ ਵੱਡੀਆਂ ਕਹਾਣੀਆਂ ਕਾਲੀਆਂ ਇਹ ਜੋੜ ਮੇਲਾ ਕਹਿੰਦਾ ਮਹਿਲਾ ਬੇਟੀ ਮਨਾਉਂਦੇ ਸੀ ਬਾਬਾ ਜੀ ਬਾਬਲਾ ਚੰਦ ਜੀ ਨੇ ਸ਼ੁਰੂ ਕੀਤਾ ਹੈ ਤੇ ਚੱਲਦਾ ਚੰਦ ਦਾ ਮੇਲਾ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਬਾਬਾ ਬੀਦੀ ਚੰਦ ਜੀ ਦੀਆਂ ਸੰਬਾਧਾਂ ਤੇ ਖੁੱਲੇ ਥਾਂ ਲਿਆਂਦਾ ਹੋਰ ਵੀ}{|\text{ਵਿਸ਼ਾਲ}} 2 ਦਿਨ ਦਾ ਜੋੜ ਮੇਲਾ ਕੀਤਾ ਫਿਰ ਬਾਬਾ ਦਇਆ ਸਿੰਘ ਸਾਹਿਬ ਜੀ ਨੇ ਕਿੱਡਾ ਵੱਡਾ ਇਹਨੂੰ ਵਿਸ਼ਾਲ ਰੂਪ ਦਿੱਤਾ ਇਹ ਮਹਾਰਾਜ ਦੇ ਅਸਥਾਨ ਸਰੋਵਰ ਗੁਰੂ ਅਰਜਨ ਦੇਵ ਜੀ ਦਾ ਰੋੜੀ ਸਾਹਿਬ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਦਾ ਉੱਥੇ ਵੀ ਕੱਚਾ ਕੋਠਾ ਹੁੰਦਾ ਹੈ ਰੋੜੀ ਸਾਹਿਬ ਉਹਦਾ ਵੀ ਦਾਸ ਨੇ ਦਰਸ਼ਨ ਕੀਤਾ ਸਾਰਿਆਂ ਨੂੰ ਪਤਾ ਹੀ ਹੈ ਬਾਕੀ ਹੁਣ ਆਪ ਸਾਰੀਆਂ ਸੰਗਤਾਂ ਮਹਾਰਾਜ ਦੇ ਜੋੜ ਮੇਲੇ ਤੇ ਗੁਰੂ ਅਮਰਦਾਸ ਸਾਹਿਬ ਦੇ ਦਰ ਤੇ ਹਾਜ਼ਰੀਆਂ ਲਾਉਣ ਦਾ ਇਹ ਖਾਸ ਧਿਆਨ ਰੱਖੋ ਵੀ ਆਪਾਂ ਕੱਲ ਨੂੰ ਨਗਰ ਕੀਰਤਨ ਵਿੱਚ ਜਾਣਾ ਜਿਨ੍ਹਾਂ ਜਿਨ੍ਹਾਂ ਨੂੰ ਸਾਧਨ ਸੰਗਤ ਮਹਾਰਾਜ ਨੇ ਦਿੱਤੇ ਆ ਉਹ ਗੋੰਦਵਾਲ ਸਾਹਿਬ ਹਾਜ਼ਰੀ ਲਾਉਣ ਵਾਸਤੇ ਨਗਰ ਕੀਰਤਨ ਵਿੱਚ ਹਾਜ਼ਰੀ ਲਵਾਈਏ ਔਰ ਇਸ ਸਮੇਂ ਤੇ ਬਾਬਾ ਜੀ ਤਰਨਾਨ ਦਲ ਦੇ ਮੁਖੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਕਿਉਂਕਿ ਉਧਰ ਬਰਸੀ ਸੀ ਕੱਲ ਬਾਬੇ ਪਾਲਾ ਹੋਣਾ ਦੀ ਨਾ ਅਸੀਂ ਉੱਥੇ ਜਾ ਸਕਿਆ